ਹਾਂਜੀ, ਪਹੁੰਚ ਗਏ ਜੀ ਸ੍ਰੀ ਹਜੂਰ ਸਾਹਿਬ। ਸਤਿ ਸ੍ਰੀ ਅਕਾਲ। ਗਾਗਰ ਦੀ ਸੇਵਾ ਲਈ ਤਿਆਰ ਹੋ ਰਹੇ ਨੇ ਸਿੰਘ। ਚਲੋ ਚੱਲੀਏ। ਕਾਲੀ ਕਾਲ।
ਹੁਣ ਆਪ ਚਾਹ ਵਾਲੇ ਨਾਲ ਮਿਲਾਉਣਾ, ਥੱਲੇ ਚਾਹ ਬਣਾਉਂਦਾ।
ਚਾਹ।
ਆਉਂਦਾ ਇੱਕ ਸੌ ਚੁਤਾਲੀ ਵਾਲੇ ਤਿੰਨ ਲੋਕ।
ਹਾਂਜੀ, ਪਹੁੰਚ ਗਏ ਜੀ ਸ੍ਰੀ ਹਜੂਰ ਸਾਹਿਬ ਤੇ ਟ੍ਰੇਨ ਆ ਕੇ ਹੁਣੀ ਖੜੀ ਸੀ ਤੇ ਲਾ ਲਿਆ ਸਮਾਨ ਤੇ ਆਈ ਜਾਂਦੇ ਨੇ ਜੋਬਰ। ਪਹੁੰਚ ਗਏ ਹਨਾ ਬੱਟੀ? ਵਧੀਆ ਯਾਤਰਾ ਰਹੀ ਨਾ ਪੂਰੀ? ਉਹ ਬਾਈ ਜੀ ਕਹਿੰਦਾ ਹਜੇ ਤੀਹ ਕਿਲੋਮੀਟਰ ਦੂਰ ਪਿਆ। ਤੂੰ ਤਾਂ ਚੱਲ ਆ ਜਾ, ਤੈਨੂੰ ਤਾਂ ਨਹੀਂ ਕਿਹਾ। ਕਰ ਲਿਆ ਜੀ ਸਮਾਨ ਪੈਕ ਜਮਾ ਤੇ ਆ ਗਏ ਚੁੱਪ। ਕੁਛ ਰਹਿ ਤਾਂ ਨਹੀਂ ਗਿਆ ਬਾਈ, ਐਂ ਦੱਸੋ। ਹਾਂਜੀ, ਹੁਣ ਚੱਲਦੇ ਆਂ ਕਮਰਿਆਂ 'ਚ ਤੇ ਐਦੂ ਬਾਅਦ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਹਾਂਜੀ, ਹੁਣ ਚੱਲਦੇ ਆਂ ਕਮਰਿਆਂ 'ਚ ਤੇ ਆਟੋ ਲੈ ਕੇ ਇੱਥੋਂ ਪਹੁੰਚ ਗਏ ਜੀ ਨੰਦੇੜ ਸਾਹਿਬ ਤੇ ਲਾਗੇ ਜੀ ਪਰਨੇ ਬੰਨਣ। ਤੇ ਕਿਉਂ ਮੁੰਡਿਆ, ਸੈੱਟ ਹੈ ਜਮਾ? ਚਲੋ ਜੀ, ਸਤਿ ਸ੍ਰੀ ਅਕਾਲ। ਹਾਂਜੀ, ਹੁਣ ਚੱਲਦੇ ਆਂ ਕਮਰਿਆਂ 'ਚ ਜੀ। ਸੰਗਤ ਬਹੁਤ ਹੀ ਜ਼ਿਆਦਾ ਹੈ ਜੀ ਤੇ ਦੇਖੋ ਰਸ ਹੀ ਬਹੁਤ ਜ਼ਿਆਦਾ ਹੈ। ਤੇ ਸ੍ਰੀ ਹਜੂਰ ਸਾਹਿਬ ਅੱਜ ਦੋ ਘੰਟੇ ਪਹਿਲਾਂ ਟ੍ਰੇਨ ਲੱਗ ਗਈ ਤੇ ਦੇਖੋ ਬਹੁਤ ਹੀ ਜ਼ਿਆਦਾ ਇਕੱਠ ਹੈ, ਜਮਾ ਖਾਲੀ ਹੋ ਗਈ ਟ੍ਰੇਨ ਜੀ ਜਮਾ। ਤੇ ਦੇਖੋ ਬਹੁਤ ਹੀ ਜ਼ਿਆਦਾ ਇਕੱਠ ਹੈ। ਹਾਂਜੀ, ਰੱਖਦਾ ਜੀ ਸਮਾਨ ਬੱਸ 'ਚ ਤੇ ਹੁਣ ਚੱਲਦੇ ਆ ਕਮਰੇ 'ਚ। ਤੇ ਆ ਦੇਖੋ ਸਮਾਨ ਹੋ ਗਿਆ ਜਮਾ ਓਕੇ। ਬਹੁਤ ਹੀ ਭੀੜ ਹੈ। ਪਹੁੰਚ ਗਏ ਨੰਦੇੜ ਸਾਹਿਬ ਤੇ ਹੁਣ ਚੱਲਦੇ ਆ ਕਮਰੇ। ਪਹੁੰਚ ਗਏ ਜੀ ਸਰਾਂ ਦੇ ਗੇਟ 'ਚ ਜਮਾ। ਤੇ ਕਿਉਂ, ਠੀਕ ਹੈ ਜਮਾ? ਜਮਾ ਹੀ ਗਰਮੀ ਨਹੀਂ ਹੈਗੀ ਜੀ ਇੱਥੇ। ਤੇ ਦੇਖੋ ਸੰਗਤ ਬਹੁਤ ਹੀ ਜ਼ਿਆਦਾ ਆਈ ਹੈ, ਇਕੱਠ ਬਹੁਤ ਹੀ ਜ਼ਿਆਦਾ ਹੈ। ਆ ਦੇਖੋ ਝੋਲੇ ਕਿਵੇਂ ਚੱਕੇ ਨੇ ਮੁੰਡਿਆਂ ਨੇ। ਤੇ ਹੁਣ ਮਿਲਦੇ ਆ ਕਮਰੇ 'ਚ ਜਾ ਕੇ ਜੀ। ਹਾਂਜੀ, ਆ ਗਏ ਜੀ ਕਮਰੇ 'ਚ ਤੇ ਕਮਰਾ ਦੇਖੋ। ਠੀਕ ਹੋ ਜੀ? ਠੀਕ ਹੋ ਜੀ ਜਮਾ? ਹੋਰ ਜੀ ਜਮਾ ਓਕੇ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਇਹਨਾਂ ਦੋਨਾਂ ਦਾ। ਹਾਂਜੀ, ਗਾਗਰ ਦੀ ਸੇਵਾ ਲਈ ਤਿਆਰ ਹੋ ਰਹੇ ਨੇ ਸਿੰਘ। ਗਾਗਰ ਦੀ ਸੇਵਾ ਲਈ ਤਿਆਰ ਹੋ ਰਿਹਾ ਸਿੰਘ। ਦੇਖੋ ਪਰਨਾ ਬੰਨੀ ਜਾਂਦਾ ਤੇ ਮੈਂ ਹੋ ਗਿਆ ਰੈਡੀ, ਤੇ ਚੋਬਰ ਆ ਵੀ ਰੈਡੀ ਹੈ, ਆ ਵੀ ਰੈਡੀ ਹੈ ਚੋਬਰ, ਉਹ ਤਾਂ ਓਕੇ ਹੋਇਆ ਹੀ ਬੈਠਾ ਤੇ ਇਹ ਵੀ ਜਮਾ ਓਕੇ ਹੈ। ਤੇ ਆ ਬਸ ਪਰਨਾ ਵੱਟੀ ਪਰਨਾ ਬਣਾ ਲਿਆ ਬਸ, ਠੀਕ ਹੈ ਠੀਕ ਹੈ। ਸਾਰੇ ਚੋਬਰ ਰੈਡੀ ਨੇ ਗਾਗਰ ਦੀ ਸੇਵਾ ਤੇ। ਬੰਨ ਦੇ ਦੇ ਹੁਣ ਤੂੰ ਵੀ ਬੰਨ ਦੇ, ਠੀਕ ਹੈ। ਆ ਮੈਂ ਵੀ ਦਿਖਾ ਦਾਂ, ਇੱਧਰ ਹੋ। ਆਪਾਂ ਤਾਂ ਰੈਡੀ ਆ ਜੀ। ਠੀਕ ਹੈ ਜੀ, ਸੰਗਤ ਗਾਗਰ ਦੀ ਸੇਵਾ ਲਈ ਰਵਾਨਾ ਤੇ ਗੇਟ ਨੂੰ ਲਾਤਾ ਜਿੰਦਾ। ਟਾਈਮ ਹੋ ਗਿਆ ਡੇਢ ਦਾ। ਇਹ ਵੀ ਬੰਦ ਹੈ ਮੈਨੂੰ ਤਾਂ ਲੱਗਦਾ। ਆ ਆ ਗਈ, ਚਲੋ ਜੀ। ਸਤਨਾਮ ਵਾਹਿਗੁਰੂ, ਸਤ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ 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 ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬਹੁਤ ਹੀ ਜ਼ਿਆਦਾ ਇਕੱਠ ਹੈ ਜੀ, ਦੇਖੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇਹ ਹੈ ਜੀ ਜਮਾਂ ਮੇਨ ਗੁਰਦੁਆਰਾ ਸਾਹਿਬ, ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇੱਕ ਸਾਈਡ ਤੇ ਜੋ ਵਾਹਿਗੁਰੂ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹਾਂਜੀ, ਦਰਸ਼ਨ ਮੇਲੇ ਕਰ ਲਏ ਜੀ ਤੇ ਹੁਣ ਚੱਲਦੇ ਆਪਾਂ ਆਪਣੇ ਕਮਰੇ 'ਚ ਤੇ ਮਿਲਦੇ ਜੀ। ਸਤਿ ਸ੍ਰੀ ਅਕਾਲ ਜੀ। ਤੇ ਹੋ ਕੇ ਨਹਾ ਕੇ ਤਿਆਰ ਤਿਉਰ ਹੋ ਕੇ ਤੇ ਹੁਣ ਚੱਲੇ ਅਸੀਂ ਸਾਬਣਾਂ ਲੈਣ। ਇੱਕ ਅੱਧਾ ਬੰਦਾ ਰਹਿ ਗਿਆ ਤੀ ਨਹਾਉਣ ਕਣੀਓ, ਤੇ ਦੂਆ ਜਾਵਾਂਗੇ ਲੰਗਰ ਹਾਲ 'ਚ ਸੇਵਾ ਕਰਨ ਦੋ ਤਿੰਨ ਘੰਟੇ, ਕਿਉਂਕਿ ਅੱਜ ਰੈਸਟ ਵੀ ਲੈਣੀ ਹੈ। ਤੇ ਪਰਸੋਂ ਨੂੰ ਜਾਵਾਂਗੇ ਜਾਂ ਤਾਂ ਨਾਨਕ ਝੀਰਾ ਸਾਹਿਬ ਜਾਂ ਬਾਬਾ ਨਾਮਦੇਵ ਜੀ, ਜਿੱਥੇ ਬਾਬਾ ਨਾਮਦੇਵ ਜੀ ਨੇ ਮੰਦਿਰ ਕਮਾਇਆ ਸੀ, ਉੱਧਰ ਹੈ ਜੀ ਸਾਡਾ ਕਮਰਾ। ਦੇਖੋ ਜੀ, ਸੰਤ ਬਾਬਾ ਨਿਧਾਨ ਸਿੰਘ ਜੀ ਐਨ ਆਰ I ਯਾਤਰੀ ਨਿਵਾਸ, ਗੁਰਦੁਆਰਾ ਲੰਗਰ ਸਾਹਿਬ ਹਜੂਰ ਸਾਹਿਬ ਵਾਲੇ। ਹਾਂਜੀ, ਵਿਊ ਦੇਖੋ ਕਿੰਨਾ ਹੀ ਬਹੁਤ ਵਧੀਆ ਵਿਊ ਹੈ। ਦੇਖੋ ਦੇਖੋ ਜੀ, ਆਹ ਸੀ ਬਿਜਲੀ ਆਈ ਆ ਵੀ। ਹਾਂਜੀ, ਕਰਕੇ ਕਮਰੇ ਦੀ ਸਫਾਈ ਤੇ ਮੁੰਡੇ ਹੋ ਗਏ ਰੈਡੀ। ਕਿਉਂ ਮੁੰਡੋ, ਤਿਆਰ ਹੋ? ਤੇ ਹੁਣ ਜਾਂਦੇ ਹਾਂ ਜੀ ਗੁਰਦੁਆਰਾ ਸਾਹਿਬ ਸੇਵਾ ਕਰਨ। ਤੇ ਹਾਂਜੀ, ਇਹ ਹੈ ਜੀ ਗੋਦਾਵਰੀ ਨਦੀ ਤੇ ਬਹੁਤ ਹੀ ਠੰਡੀ ਹਵਾ ਚੱਲ ਰਹੀ ਹੈ। ਤੇ ਕਿਉਂ ਕਾਲੂ, ਕਿਵੇਂ ਦਾ ਮਾਹੌਲ ਹੈ?
ਬਹੁਤ ਵਧੀਆ ਬਾਈ, ਬਹੁਤ ਜ਼ਿਆਦਾ ਵਧੀਆ।
ਬਹੁਤ ਹੀ ਠੰਡੀ ਹਵਾ ਚੱਲ ਰਹੀ ਹੈ। ਤੇ ਹੋ ਗਏ ਇੱਧਰੋਂ ਰੈਡੀ ਗੋਦਾਵਰੀ ਦਾ। ਹਾਂਜੀ, ਇਹ ਜੀ ਗੁਰਦੁਆਰਾ ਲੰਗਰਸਰ ਸਾਹਿਬ ਤੇ ਇਹ ਦੇਖੋ ਇਧਰ ਹੈ ਲੰਗਰ ਹਾਲ ਤੇ ਇਧਰ ਹੈ ਦਰਬਾਰ ਸਾਹਿਬ। ਇਹ ਦੇਖੋ ਜੀ। ਹਾਂਜੀ, ਮੁੰਡੇ ਸੇਵਾ ਕਰਦੇ ਹੋਏ ਇੱਕ ਤਾਂ ਉਹ ਸੀ ਇੱਧਰ। ਗੁਰਦੁਆਰਾ ਸ੍ਰੀ ਲੰਗਰਸਰ ਸਾਹਿਬ ਦਾ ਲੰਗਰ ਹੈ ਜੀ ਇਹ। ਇੱਧਰ ਜੂਠੇ ਬਰਤਨ ਨੇ ਤੇ ਉੱਧਰ ਰਸੋਈ ਹੈ। ਹਾਂਜੀ, ਦੇਖੋ ਇਹ ਹੈ ਲੰਗਰ ਹਾਲ, ਐਂ ਬਣਦੇ ਨੇ ਦਾਲਾਂ, ਦੇਖੋ ਚੌਲ ਵੱਡੇ ਦੇਗੇ ਨੇ ਦੇਖੋ।
ਹਜੇ ਤਾਂ ਇਹਨਾਂ 'ਚ ਬਣਾਉਣੀਆਂ ਨੇ। ਆਹ ਦੇਖੋ ਦਾਲ, ਬਹੁਤ ਵੱਡੇ ਵੱਡੇ ਕੜਾਹੇ ਨੇ। ਤੇ ਆਹ ਦੇਖੋ ਜੀ ਰੋਟੀ ਵਾਲੀਆਂ ਮਸ਼ੀਨਾਂ। ਤੇ ਇੱਧਰ ਦੇਖੋ ਮਾਈਆਂ ਕੰਮ ਪ੍ਰਸਾਦੇ ਲਾਹੀ ਜਾਂਦੀਆਂ ਨੇ। ਤੇ ਦੇਖੋ ਤੇ ਇੱਧਰ ਬਹੁਤ ਹੀ ਵੱਡੀ ਸੇਵਾ ਬਖਸ਼ੀ ਆ ਮਹਾਰਾਜ ਨੇ ਸਾਨੂੰ। ਤੇ ਪਹਿਲਾਂ ਤਾਂ ਤੁਸੀਂ ਦੇਖ ਕੇ ਦੇਖੋ ਕਿੱਡੇ ਕਿੱਡੇ ਨੇ। ਤੇ ਇਹਨਾਂ 'ਚ ਪਾਣੀ ਰੱਖਿਆ ਹੋਇਆ, ਬਣਾਉਣੀਆਂ ਪੈ ਜਾਂਦੀਆਂ ਨੇ ਚੀਜ਼ਾਂ, ਤਾਂ ਕਰਕੇ ਦੇਖੋ ਬੜੀਆਂ ਦੀ ਦਾਲ ਆ ਜੀ ਇਹ, ਬੜੀਆਂ ਦੀ। ਹਾਂਜੀ, ਕਰਕੇ ਸੇਵਾ ਤੇ ਹੁਣ ਚੱਲਦੇ ਆਪਾਂ ਕਮਰੇ 'ਚ ਤੇ ਰੈਸਟ ਲਵਾਂਗੇ। ਤੇ ਸੇਵਾ ਤੇ ਆ ਗਏ ਕਮਰੇ 'ਚ। ਤੇ ਇੱਧਰ ਦੇਖੋ ਵਿਊ ਚੈੱਕ ਕਰੋ ਤੁਸੀਂ, ਗੋਦਾਵਰੀ ਨਦੀ ਦੇਖੋ, ਬਹੁਤ ਮੰਜ਼ਲੀ ਉੱਚੀ ਹੈ। ਤੇ ਹਾਂਜੀ ਹੁਣ ਕਰਦੇ ਹਾਂ ਰੈਸਟ। ਤੇ ਹਾਂਜੀ ਕਰਕੇ ਰੈਸਟ ਤੇ ਹੁਣ ਚੱਲਦੇ ਆ ਲੰਗਰ 'ਚ ਸੇਵਾ ਕਰਨ ਤੇ ਸੱਚਖੰਡ ਸਾਹਿਬ ਵੀ ਜਾ ਕੇ ਆਉਣੇ ਆ। ਤੇ ਵਿਊ ਦੇਖੋ ਕਿੰਨਾ ਤਕੜਾ ਹਨਾ।
ਮਹਾਰਾਜ ਮਹਾਰਾਜ ਦੀ ਕਿਰਪਾ ਗੁਰੂ ਗੋਬਿੰਦ ਸਿੰਘ ਦੀ। ਪੰਜਾਬ ਵਾਲੇ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਸਾਡੇ ਵੀ ਇੱਧਰ ਦਰਸ਼ਨ ਕਰਾਓ।
ਚਲੋ ਚੱਲੀਏ, ਕਾਲ ਹੀ ਕਾਲ। ਮਿਲਦੇ ਆ ਜੀ ਲੰਗਰ ਹਾਲ 'ਚ।
ਥੋੜੀ ਥੋੜੀ ਫਿਰ ਉੱਧਰ ਮਹਾਰਾਜ।
ਹੁਣ ਆਪ ਚਾਹ ਵਾਲੇ ਨਾਲ ਮਿਲਾਉਣਾ, ਥੱਲੇ ਚਾਹ ਬਣਾਉਂਦਾ।
ਚਾਹ ਤਾਂ ਉਹ ਇੰਨੀ ਭੈੜੀ ਬਣਾਉਂਦਾ ਨਾ, ਗੱਲਾਂ ਛੱਡ ਦੇ। ਬਣਾਉਂਦਾ ਨਾ ਚਾਹ ਕਿਵੇਂ ਬਣਾਉਂਦਾ ਬਾਈ ਉਹ? ਆ ਬਾਈ ਆ ਚਾਹ ਕਿਵੇਂ ਬਣਾਉਂਦਾ ਉਹ? ਹਾਂ
ਚਾਹ ਉਹ ਲਾਉਂਦਾ ਇੱਕ ਸੌ ਚੁਤਾਲੀ ਵਾਲੇ ਤਿੰਨ ਲੋਕ।
ਉਹ ਦੁੱਧ ਵਾਲੇ ਪਨੀਰ ਦੀ ਚਾਹ ਬਣਾਉਂਦਾ ਜੀ।
ਇਹ ਠੀਕ ਹੈ ਜੀ,
ਚਾਹ ਚ ਪਾਉਂਦਾ ਪਤਾ ਨਹੀਂ ਅੱਜ ਪੁੱਛਾਂਗੇ ਨਹੀਂ ਚੱਲ।
ਪੁੱਛ ਲਾਂਗੇ ਜੀ।
ਮਸਾਲਾ ਬਾਈ ਉਹਦੇ ਕੋਲੇ।
ਆ ਜਾਊਂਗਾ ਜੀ, ਦੇਖੋ ਇੱਥੇ ਬਣਾਉਂਦਾ ਚਾਹ ਇਹ ਵਾਲਾ, ਜਮਾ ਇੱਕ ਨੰਬਰ ਚਾਹ ਬਣਾਉਂਦਾ। ਦੇਖੋ
ਇੱਕ ਇੱਕ ਨੰਬਰ ਚਾਹ ਵੀ, ਇੱਕ ਨੰਬਰ ਚਾਹ ਹੈ ਵੀ।
ਕਿਵੇਂ ਚਾਹ ਜਮਾ ਇੱਕ ਨੰਬਰ ਹੈ ਨਾ,
ਪੈਕਟ ਜਿਹਾ ਲੈ ਜਾਓ, ਕਹਿੰਦਾ ਜਾ ਕੇ ਦੁੱਧ ਚ ਐਂ ਪਾ ਦੇਣੇ ਜਦੋਂ ਦੀ ਚਾਹ ਬਣ ਜਾ।
ਭੀੜ ਹੀ ਵਾਲੀ ਹੈ ਜੀ। ਦੇਖੋ ਇੱਥੋਂ ਲੈ ਕੇ ਜਾਂਦੇ ਹੁੰਦੇ ਨੇ ਗਾਗਰ। ਤੇ ਇੱਥੇ ਇੱਥੇ ਤੱਕ ਪਾਣੀ ਆ ਗਿਆ ਸੀਗਾ। ਤੇ ਉਹ ਉੱਥੇ ਸੰਤ ਬਾਬਾ ਬਹਾਦਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੇ ਤਪੱਸਿਆ ਕੀਤੀ ਸੀ। ਦੇਖੋ ਇਹ ਹੈ ਗੋਦਾਵਰੀ ਨਦੀ, ਉਹ ਉੱਥੋਂ ਲੈ ਕੇ ਜਾਂਦੇ ਨੇ ਗਾਗਰ। ਆਹ ਤਾਂ ਸਾਰਾ ਭਰ ਗਿਆ ਸੀ ਪਾਣੀ ਨਾਲ, ਉਹ ਉੱਥੇ ਉੱਥੇ ਤੱਕ ਪਾਣੀ ਆ ਗਿਆ ਸੀ, ਪਰ ਹੁਣ ਤਾਂ ਵਗ ਗਿਆ ਥੱਲੇ। ਦੇਖੋ ਹਾਂਜੀ, ਇਹ ਹੈ ਜੀ ਗਾਗਰ ਸਥਾਨ, ਜਿੱਥੇ ਗਾਗਰ ਭਰ ਕੇ ਲੈ ਕੇ ਜਾਂਦੇ ਨੇ। ਤੇ ਇੱਥੇ ਸੰਤ ਬਾਬਾ ਆਦਰ ਸਿੰਘ ਜੀ ਮਹਾਰਾਜ ਵਾਲਿਆਂ ਨੇ ਤਪੱਸਿਆ ਕੀਤੀ ਸੀ ਆਹ ਜਗ੍ਹਾ ਤੇ। ਤੇ ਇੱਕ ਦਿਨ ਇੱਥੇ ਇੰਨਾ ਪਾਣੀ ਆ ਗਿਆ ਸੀ, ਉਹ ਉੱਥੇ ਤੱਕ ਪਾਣੀ ਪਾਣੀ ਭਰ ਗਿਆ ਸੀ। ਇੱਥੇ ਕਰੀ ਦੀ ਤਪੱਸਿਆ। ਹਾਂਜੀ, ਕਰਕੇ ਦਰਸ਼ਨ ਮੇਲੇ ਤੇ ਆ ਗਏ ਆਪਾਂ ਕਮਰੇ 'ਚ, ਤੇ ਬਲੌਗ ਨੂੰ ਕਰਦੇ ਹਾਂ ਐਡਿਟ। ਜੇ ਬਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਹਜੂਰ ਸਾਹਿਬ ਦੇ ਕੱਲ੍ਹ ਨੂੰ ਨਾਨਕ ਝੀਰਾ ਸਾਹਿਬ ਜਾਣਾ ਸੀ, ਉੱਥੇ ਵੀ ਬਲੌਗ ਆਊਗਾ। ਬਲੌਗ ਡੇਲੀ ਆਇਆ ਕਰਨਗੇ ਅੱਠ ਵਜੇ ਸਵੇਰੇ। ਤੇ ਮਿਲਦੇ ਹਾਂ ਜੀ।